11ਵੀਂ ਜਮਾਤ ਦੇ ਵਿਦਿਆਰਥੀ ਹਨੀ ਦੇ ਕਤਲ ਦੀ ਮਾਸਟਰ-ਮਾਈਂਡ ਤੇ ਮਰਦੇ ਸਮੇਂ ਹਨੀ ਦੀਆਂ ਚੀਕਾਂ ਸੁਣ ਖੁਸ਼ ਹੋਣ ਵਾਲੀ ਲੜਕੀ ਨੇਹਾ ਨੂੰ ਪੁਲਿਸ ਨੇ ਆਖਰਕਾਰ ਗ੍ਰਿਫਤਾਰ ਕਰ ਲਿਆ। ਹਨੀ ਨੂੰ ਬੇਰਹਿਮੀ ਦੇ ਨਾਲ ਕਤਲ ਕਰਨ ਦੇ ਲਈ 9ਵੀਂ ਕਲਾਸ ਦੀ ਇਸ ਨੇਹਾ ਨੇ ਹੀ ਆਪਣੇ ਬੁਆਏਫ੍ਰੈਂਡ ਨੂੰ ਉਕਸਾਇਆ ਸੀ। ਨੇਹਾ ਮਰਨ ਵੇਲੇ ਹਨੀ ਦੀਆਂ ਚੀਕਾਂ ਸੁਣਨਾ ਚਾਹੁੰਦੀ ਸੀ, ਇਸ ਲਈ ਬੜੀ ਹੀ ਸਾਜ਼ਿਸ਼ ਤਹਿਤ ਹਨੀ ਦਾ ਕਤਲ ਕੀਤਾ ਗਿਆ। ਹਨੀ ਦੇ ਕਾਤਲ ਗਗਨ ਤੇ ਅਜੇ ਨੇ ਮੋਬਾਈਲ ਫੋਨ ਤੇ ਹਨੀ ਤੇ ਨੇਹਾ ਦੀ ਗੱਲ ਕਰਵਾਈ। ਨੇਹਾ ਦੀ ਖੁਆਇਸ਼ ਪੂਰੀ ਕਰਨ ਦੇ ਲਈ ਇਸ ਦੌਰਾਨ ਕਾਤਿਲ ਨੇ ਪਹਿਲਾਂ ਹਨੀ ਦਾ ਕੰਨ ਵੱਢਿਆ ਤੇ ਫਿਰ ਉਸ ਦਾ ਬੇਰਹਿਮੀ ਦੇ ਨਾਲ ਕਤਲ ਕੀਤਾ। ਹਨੀ ਦੀਆਂ ਚੀਕਾਂ ਨੇਹਾ ਫੋਨ ਤੇ ਸੁਣਦੀ ਰਹੀ। ਕਤਲ ਨੂੰ ਟਰੇਸ ਕਰਨ 'ਚ ਲੱਗੀ ਪੁਲਿਸ ਆਖਰਕਾਰ ਮਾਸਟਰ-ਮਾਈਂਡ ਨੇਹਾ ਤੱਕ ਪਹੁੰਚ ਗਈ।
ਜਿਹੜੀ ਲੜਕੀ ਸੀ, ਜਿਹੜੇ ਉੱਥੇ ਸ਼ਾਹਪੁਰ ਕੇ ਜਿਹੜੇ ਆਪਣੇ ਉਹ ਬੱਚੇ ਜਿਹੜੇ ਮੁੰਡੇ ਨੂੰ ਮਾਰਿਆ ਬੱਚੇ ਨੂੰ, ਉਹ ਜਿਹੜੇ ਅਰੈਸਟ ਫੜੇ, ਜਿਹੜੇ ਨਾਲ ਲੇਡੀਜ਼ ਹੈ, ਲੜਕੀ ਹੈ 14.5 ਸਾਲਾਂ ਦੀ, ਉਹਨੂੰ ਮੇਰੇ SHO ਜਿਹੜਾ ਉਹਦੀ ਅਰੈਸਟ ਪਾ ਲਈ ਹੈ ਜੀ, ਉਹਨੂੰ ਪੇਸ਼ ਕਰਨ ਉੱਥੇ ਲੈ ਗਏ ਜੀ ਆਪਣਾ Jalandhar.
ਪਹਿਲਾਂ ਕਾਹਤੇ ਨਹੀਂ ਅਰੈਸਟ ਪਾਈ ਸੀ?
ਪਹਿਲਾਂ ਜੀ ਉਹ ਬਿਮਾਰ ਸੀ ਹਸਪੀਟਲ 'ਚ।
ਅੱਛਾ।
ਦੱਸ ਦਈਏ ਕਿ ਪੁਲਿਸ ਵੱਲੋਂ ਮੁੱਢਲੀ ਪੁੱਛਗਿੱਛ ਦੌਰਾਨ ਨੇਹਾ ਬੇਹੋਸ਼ ਹੋ ਗਈ ਸੀ, ਜਿਸ ਤੋਂ ਬਾਅਦ ਉਹ ਪਿਛਲੇ 6 ਦਿਨਾਂ ਤੋਂ ਸਥਾਨਕ ਸਿਵਲ ਹਸਪਤਾਲ 'ਚ ਇਲਾਜ ਦੇ ਲਈ ਦਾਖਲ ਹੋ ਗਈ ਸੀ। ਪਿੰਡ ਵਾਸੀਆਂ ਦਾ ਦੋਸ਼ ਸੀ ਕਿ ਸਿਆਸੀ ਦਬਾਅ ਦੇ ਚੱਲਦੇ ਨੇਹਾ ਨੂੰ ਪੁਲਿਸ ਗ੍ਰਿਫਤਾਰ ਨਾ ਕਰਕੇ ਉਸ ਨੂੰ ਬਚਾਉਣ ਦੀ ਕੋਸ਼ਿਸ਼ 'ਚ ਜੁਟੀ ਹੋਈ ਹੈ, ਜਿਸ ਕਾਰਨ ਮਜਬੂਰੀ 'ਚ ਉਹਨਾਂ ਨੇ ਧਰਨਾ ਪ੍ਰਦਰਸ਼ਨ ਵੀ ਕੀਤਾ। ਇਸ ਕੇਸ 'ਚ ਪੁਲਿਸ ਨੇ ਪਹਿਲਾਂ ਦੋ ਨਾਬਾਲਗ ਕਾਤਲਾਂ ਨੂੰ ਵੀ ਗ੍ਰਿਫਤਾਰ ਕੀਤਾ ਹੈ। Jalandhar ਤੋਂ ਸੋਨੂ ਮਹਾਜਨ, Jagbani ਟੀਵੀ।